ਅਸਲਾਮੁਆਲਿਕਮ ਵਾਅਲੈਕੁਮ ਸਲਾਮ ਹਾਂਜੀ ਮਾਜੀ ਕੀ ਹਾਲ ਚਾਲ ਹੈ ਠੀਕ ਹੈ ਬੇਟੇ ਸ਼ੁਕਰ ਅੱਲਾਹ ਮਾਜੀ ਠੀਕ ਰਹਿੰਦੀ ਹੈ ਹਾਂਜੀ ਠੀਕ ਹੈ ਬੇਟੇ ਚਲੋ ਸ਼ੁਕਰ ਅਲ ਹਮਦੁਲਿਲਾ ਅੱਛਾ ਮਾਜੀ ਸਭ ਤੋਂ ਪਹਿਲੇ ਨਾ ਤੁਸੀਂ ਸਾਨੂੰ ਆਪਣਾ ਨਾਮ ਦੱਸੋ ਆਪਣਾ ਨਾਮ ਕੀ ਹੈ ਮੇਰਾ ਨਾਮ ਜੀ ਕਲਸੂਮ ਅਖਤਰ ਅੱਛਾ ਜੀ ਬਾਪੂ ਜੀ ਦਾ ਕੀ ਨਾਮ ਸੀਗਾ ਮੇਰੇ ਬਾਪੂ ਦਾ ਨਾਮ ਜੀ ਚਿਰਾਗ ਸੀਗਾ ਹਾਂਜੀ ਵੱਡੇ ਮੇਰੇ ਬਾਪੂ ਜੀ ਸੀ ਉਸ ਤੋਂ ਬਾਅਦ ਛੋਟਾ ਜਿਹੜਾ ਸੀ ਉਹ ਮੇਰਾ ਚਾਚਾ ਸੀਗਾ ਉਮਰਾ ਉਸ ਤੋਂ ਬਾਅਦ ਜੀ ਛੋਟਾ ਕਹਿੰਦੇ ਸੀ ਉਹਨੂੰ ਉਸ ਤੋਂ ਬਾਅਦ ਜਿਹੜਾ ਇੰਡੀਆ ਚ ਰਿਹਾ ਉਹ ਮੇਰਾ ਚਾਚਾ ਵੀਰਬੱਲ ਸੀ ਦਾਦੇ ਦਾ ਨਾਂ ਰਤਨੂ ਸੀ ਆਧਾਲੇ ਸਰਦਾਰਾਂ ਚ ਸਾਡੀ ਰਹਿਤ ਸੀ ਪਿੱਛੇ ਇੰਡੀਆ ਚ ਜੋਂ ਫਿਰ ਇੱਧਰ ਆਏ ਉਸ ਤੋਂ ਬਾਅਦ ਵਿਛੋੜੇ ਪਏ ਨਹੀਂ ਮਿਲ ਸਕੇ ਮਾਜੀ ਸਭ ਤੋਂ ਪਹਿਲੇ ਤਾਂ ਤੁਸੀਂ ਸਾਨੂੰ ਇਹ ਦੱਸੋ ਕਿ ਆਪਣਾ ਚੜ੍ਹਦੇ ਪੰਜਾਬ ਪਿੰਡ ਕਿਹੜਾ ਸੀਗਾ ਤਲਵੰਡੀ ਸਾਬੋ ਕੀ ਤਲਵੰਡੀ ਹਾਂਜੀ ਇਹ ਸਾਡਾ ਪਿੰਡ ਸੀ ਆਧਾਲੇ ਸਰਦਾਰਾਂ ਕੋਲੇ ਸਾਡੀ ਰਹਿਤ ਸੀ ਸਾਡੇ ਦਾਦੇ ਦੀ ਰਤਨੂ ਦੀ ਹਾਂਜੀ ਉੱਥੇ ਰਹਿੰਦੇ ਸੀ ਇਕੱਠੇ ਤੇ ਪਾਕਿਸਤਾਨ ਜਦੋਂ ਬਣਿਆ ਇੱਕ ਉਧਰ ਰਹਿ ਗਿਆ ਤੇ ਨਿੱਧਰ ਆ ਗਏ ਉਹ ਤਿੰਨ ਅਸੀਂ ਉਦੋਂ ਦੇ ਵਿਛੜੇ ਅਜੇ ਤੱਕ ਨਹੀਂ ਮਿਲ ਸਕੇ ਹਾਂਜੀ ਤੇ ਹੁਣ ਮਿਲਣਾ ਚਾਹੁੰਨੇ ਆ ਜਿਹੜੇ ਕੋਈ ਜ਼ਿੰਦਗੀ ਦੇ ਬਾਕੀ ਦੇ ਨੇ ਅਸੀਂ ਆਪਣੇ ਵਿਛੜਿਆਂ ਨੂੰ ਮਿਲੀਏ ਸਾਡੀਆਂ ਯਾਦਾਂ ਸਾਡੇ ਪਿਆਰ ਸਾਡੀ ਮੁਹੱਬਤ ਨੂੰ ਅਸੀਂ ਉਹ ਚੀਜ਼ ਨੂੰ ਤਰਸਦੇ ਆ ਕਿ ਆਪਣੇ ਨੂੰ ਮਿਲ ਗਏ ਚਾਰ ਚਾਚੇ ਸੀ ਫੁੱਫੀਆਂ ਸੀ ਸਾਡਾ ਖਾਨਦਾਨ ਉਤਰ ਠੀਕ ਹੈ ਜਦੋਂ ਸਾਨੂੰ 1947 ਦੇ ਉਜਾੜੇ ਪਏ ਆ ਹਾਂਜੀ ਤੇ ਉਦੋਂ ਤੁਹਾਡੇ ਕੁਝ ਖਾਨਦਾਨ ਦੇ ਕੋਈ ਤੁਹਾਡੇ ਰਿਸ਼ਤੇਦਾਰ ਕੋਈ ਤੁਹਾਡੇ ਖੂਨ ਦੇ ਰਿਸ਼ਤੇ ਚੜ੍ਹਦੇ ਪੰਜਾਬ ਰਹਿ ਗਏ ਸੀਗੇ ਹਾਂਜੀ ਕਿਹੜੇ ਰਿਸ਼ਤੇ ਸੀ ਉਹ ਮੇਰੇ ਛਕੇ ਚਾਚੇ ਦੇ ਬੇਟੇ ਚਾਚਾ ਜੀ ਚਾਚੇ ਦਾ ਬੇਟਾ ਭਾਈ ਸ਼ੌਕੀ ਹਾਂਜੀ ਇੱਕ ਦਾ ਨਾਮ ਰਾਜ ਸੀ ਹਾਂਜੀ ਉਹਨਾਂ ਦੀਆਂ ਔਲਾਦਾਂ ਬੇਟੇ ਉੱਥੇ ਰਹਿ ਗਈਆਂ ਮੇਰੇ ਚਾਚਾ ਜੀ ਸ਼ੌਕੀ ਮੇਰਾ ਭਾਈ ਸੀ ਮੇਰੇ ਚਾਚੇ ਦਾ ਬੇਟਾ ਸੀਗਾ ਵੀਰਬਲ ਦਾ ਹਾਂਜੀ ਬਾਕੀ ਇੱਕ ਫੁੱਫੀ ਉਧਰ ਰਹੀ ਸੀ ਜੋ ਦੋ ਫੁੱਫੀਆਂ ਇੰਡੀਆ ਚ ਆ ਗਈਆਂ ਫੁੱਫੀਆਂ ਦੇ ਵਿਛੋੜੇ ਪਏ ਨਹੀਂ ਤੇ ਫੁੱਫੀਆਂ ਤੁਹਾਨੂੰ ਮਿਲੀਆਂ ਫਿਰਕੇ ਨਹੀਂ ਮਿਲੀਆਂ ਇੱਕ ਫੁੱਫੀ ਨਹੀਂ ਮਿਲੀ ਦੋ ਇੱਧਰ ਪਾਕਿਸਤਾਨ ਆਈਆਂ ਸੀ ਉਹ ਮਿਲੀਆਂ ਉਹ ਮਿਲੀਆਂ ਬਹੁਤ ਹੋ ਗਈਆਂ ਅੱਛਾ ਜਿਹੜੀ ਤੁਹਾਡੀ ਫੁੱਫੀ ਉਹ ਕਿਹੜੇ ਪਿੰਡ ਰਹਿ ਗਈ ਸੀ ਤਲਵੰਡੀ ਚ ਅੱਛਾ ਉਹ ਵੀ ਤਲਵੰਡੀ ਸਾਬੋ ਰਹਿ ਗਈ ਸੀ ਹਾਂਜੀ ਉੱਥੇ ਹੀ ਰਹਿ ਗਏ ਸੀ ਅੱਛਾ ਅੱਛਾ ਠੀਕ ਹੋ ਗਿਆ ਅੱਛਾ ਸਾਨੂੰ ਹੁਣ ਦੱਸੋ ਤੁਸੀਂ ਸਾਨੂੰ 1947 ਦੇ ਉਜਾੜਿਆਂ ਬਾਰੇ ਤੁਹਾਡੀ ਤਾਂ ਉਮਰ ਥੋੜੀ ਹੈ ਤੁਹਾਡਾ ਤਾਂ ਪਾਕਿਸਤਾਨ ਦੀ ਪਦਾਇਸ਼ ਹੈ ਲੇ ਵੀ ਤੁਹਾਡੇ ਬਜ਼ੁਰਗ ਉਹਨਾਂ ਪਿੰਡਾਂ ਨੂੰ ਕਿਵੇਂ ਯਾਦ ਕਰਦੇ ਸੀ ਤੇ ਉਹਨਾਂ ਪਿੰਡਾਂ ਬਾਰੇ ਕਿਦਾਂ ਦੀਆਂ ਗੱਲਾਂ ਕਰਦੇ ਸੀ ਲੇ ਵੀ ਉਸ ਮਿੱਟੀ ਨਾਲ ਉਹ ਜੁੜੇ ਹੋਏ ਸੀਗੇ ਉਹਦੇ ਬਾਰੇ ਥੋੜਾ ਜਿਹਾ ਸਾਨੂੰ ਦੱਸੋ ਉਹ ਗੱਲਾਂ ਕਰਦੇ ਸੀ ਜਦੋਂ ਕਿ 14 ਅਗਸਤ ਆਉਂਦੀ ਸੀ ਰੋਣ ਲੱਗ ਜਾਂਦੇ ਸੀ ਕਹਿਣਾ ਇਨ੍ਹਾਂ ਦਿਨਾਂ ਦੇ ਵਿੱਚ ਸਾਡੇ ਵਿਛੋੜੇ ਪਏ ਅਸੀਂ ਵਿਛੜੇ ਸਾਨੂੰ ਉਹ ਚੀਜ਼ਾਂ ਆਪਣੇ ਆਂ ਦਾ ਬਚਪਨ ਗੁਜ਼ਰਿਆ ਸਾਡੀਆਂ ਯਾਦਾਂ ਉਸ ਮੁਲਕ ਦੇ ਉਹਦੇ ਨਾਲ ਐ ਤੇ ਬੜਾ ਰੋਂਦੇ ਸੀ ਸਾਨੂੰ ਦੱਸਦੇ ਹੁੰਦੇ ਬੱਚਿਆਂ ਨੂੰ ਬਿਠਾ ਕੇ ਗੱਲਾਂ ਕਰਦੇ ਸੀ ਸਾਨੂੰ ਦੱਸਦੇ ਹੁੰਦੇ ਸੀਗੇ ਕਿ ਬੇਟੇ ਅਸੀਂ ਇੰਨਾ ਔਖਾ ਪਾਕਿਸਤਾਨ ਚਾਏ ਆ ਇੰਨੀਆਂ ਕੁਰਬਾਨੀਆਂ ਦਿੱਤੀਆਂ ਐਵੇਂ ਅਸੀਂ ਆਪਣੇ ਆ ਤੋਂ ਵਿਛੜੇ ਔਰ ਅਜੇ ਤੱਕ ਨਹੀਂ ਮਿਲ ਸਕੇ ਤੇ ਅਜੇ ਤੱਕ ਮੇਰੇ ਚਾਚੇ ਹੁਣੀ ਸਾਡੀ ਪੁਰਾਣੀ ਜਿਹੜੀ ਇਮਾਰਤ ਆ ਉਹ ਮੇਰੇ ਪਤੀਜੇ ਨੇ ਜੱਸੀ ਨੇ ਮੈਨੂੰ ਦਿਖਾਈ ਮੈਨੂੰ ਕਹਿੰਨਾ ਫੁੱਫੋ ਅਜੇ ਤੱਕ ਅਸੀਂ ਉਹ ਜਾਦਾ ਬਾਪੂ ਯਾਦ ਕਰਕੇ ਰਹੁੰਦੇ ਕਿ ਅਸੀਂ ਚਾਰਪਰਾ ਇੱਥੇ ਵੱਸਦੇ ਸੀ ਰਹਿੰਦੇ ਸੀ ਸਾਡਾ ਬਚਪਨ ਇਕੱਠਾ ਗੁਜ਼ਰਿਆ ਅੱਧਾਲੇ ਸਰਦਾਰਾਂ ਦੀਆਂ ਗੱਲਾਂ ਕਰਕੇ ਯਾਦ ਕਰਕੇ ਸਨ ਦਾਦੇ ਹੁੰਦੇ ਸੀ ਅੱਧਾਲੇ ਸਰਦਾਰਾਂ ਨਾਲ ਅਸੀਂ ਇਦਾਂ ਮੁਹੱਬਤ ਕਰਦੇ ਸੀ ਇਦਾਂ ਬੈਠਦੇ ਸੀ ਇਸ ਤਰ੍ਹਾਂ ਅਸੀਂ ਮਿਲਦੇ ਸੀ ਇਸ ਤਰ੍ਹਾਂ ਸਾਡਾ ਬਚਪਨ ਗੁਜ਼ਰਿਆ ਸੀ ਇਦਾਂ ਸਾਡੀ ਮੁਹੱਬਤ ਸੀ ਤੇ ਆਦਾਲੇ ਸਰਦਾਰਾਂ ਦਾ ਨਾਮ ਯਾਦ ਹਾਂਜੀ ਬਲਦੇਵ ਸਿੰਘ ਬਲਦੇਵ ਸਿੰਘ ਹਾਂਜੀ ਅੱਛਾ ਜਿਹੜਾ ਬਲਦੇਵ ਸਿੰਘ ਕਹ ਨਾਲ ਆਪਣਾ ਕੀ ਰਿਸ਼ਤਾ ਦਾ ਰਿਸ਼ਤਾ ਸੀ ਬਾਪੂ ਜੀ ਦਾ ਬਾਪੂ ਜੀ ਦਾ ਰਿਸ਼ਤਾ ਸੀ ਜੀ ਉਹਨਾਂ ਦੇ ਮੁਲਾਜ਼ਮ ਸੀਗੇ ਆਦਾਲੇ ਸਰਦਾਰਾਂ ਦੇ ਹਾਂਜੀ ਹਾਂਜੀ ਮੇਰੇ ਦਾਦਾ ਜੀ ਮੇਰੇ ਬਾਪੂ ਜੀ ਉਹਨਾਂ ਬਾਰੇ ਤੁਹਾਡੇ ਬਾਪੂ ਜੀ ਗੱਲਾਂ ਕਰਦੇ ਹੋਣੇ ਆ ਆਦਾਲੇ ਸਰਦਾਰਾਂ ਬਾਰੇ ਕੀ ਤੁਹਾਨੂੰ ਗੱਲਾਂ ਸੁਣਾਉਂਦੇ ਸੀਗੇ ਉਹਨਾਂ ਦੇ ਬਹੁਤ ਅੱਛੀਆਂ ਗੱਲਾਂ ਕਰਦੇ ਹੁੰਦੇ ਸੀ ਕਹਿੰਦੇ ਸੀ ਬੇਟੇ ਅਸੀਂ ਅੱਧਾਲੇ ਸਰਦਾਰ ਸਾਡਾ ਬੜਾ ਖਿਆਲ ਕਰਦੇ ਸੀ ਅਸੀਂ ਉਹਨਾਂ ਦੀਆਂ ਮੁਲਾਜ਼ਮਤਾਂ ਕਰਦੇ ਸੀ ਉਹਨਾਂ ਦੇ ਮੁਲਾਜ਼ਮ ਸੀ ਜਦੋਂ ਅਸੀਂ ਆਏ ਸਾਨੂੰ ਰੋਂਦੇ ਚੜਾ ਕੇ ਗਏ ਪਾਕਿਸਤਾਨ ਨੂੰ ਸਾਨੂੰ ਰਵਾਨਾ ਕੀਤਾ ਉਹਨਾਂ ਨੇ ਸਾਨੂੰ ਕੋਲ ਰੱਖਿਆ ਸਾਨੂੰ ਖਾਣਾ-ਦਾਣਾ ਪਿੱਛੇ ਦੇ ਕੇ ਜਾਂਦੇ ਰਹੇ ਜਦੋਂ ਪਾਕਿਸਤਾਨ ਚੋਂ ਉਜਾੜਾ ਪਿਆ ਜਿੱਥੋਂ ਤੱਕ ਉਹਨਾਂ ਦਾ ਆਉਣ ਜਾਣ ਰਿਹਾ ਉਦੋਂ ਤੱਕ ਸਾਨੂੰ ਪਿੱਛੇ ਆ ਕੇ ਸਾਨੂੰ ਖਾਣਾ ਦਾਣਾ ਪਚਾਉਂਦੇ ਰਹੇ ਆ ਆਉਂਦੇ ਰਹੇ ਆ ਮੁਸਲਮਾਨਾਂ ਜਿਹੜੇ ਪਿੰਡ ਤਲਵੰਡੀ ਸਾਗੋ ਦੇ ਸਰਦਾਰ ਸੀਗੇ ਆਧਾਲੇ ਆਧਾਲੇ ਹਾਂਜੀ ਜਿੰਨਾਂ ਕੋ ਉਹਨਾਂ ਦਾ ਆਵਦਾ ਵਾਹ ਲੱਗਿਆ ਸਨ 1947 ਵੇਲੇ ਉਹ ਉਹਨਾਂ ਨੇ ਆਪ ਦਾ ਜਿਹੜਾ ਕੋਈ ਉਹਨਾਂ ਦਾ ਤੱਲਕ ਵਾਸਤਾ ਸੀਗਾ ਤੁਹਾਡੇ ਖਾਨਦਾਨ ਨਾਲ ਉਹਨਾਂ ਨੇ ਪੂਰਾ ਨਿਭਾਉਂਦੀ ਕੁਸ਼ਿਸ਼ ਕੀਤੀ ਬੜਾ ਜੀ ਹਫਾਜ਼ਤ ਕੀਤੀ ਮੁਸਲਮਾਨਾਂ ਦੀ ਰਵਾਨਾ ਕੀਤਾ ਖਾਣਾ-ਦਾਣਾ ਦਿੱਤਾ ਬੜੀ ਹਫਾਜ਼ਤ ਕੀਤੀ ਬੜਾ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਔਰ ਰੋਂਦੇ ਸੀ ਕਿ ਅਸੀਂ ਲਿਖ ਕੇ ਦੇ ਬੈਠੇ ਆ ਤੁਸੀਂ ਹੁਣ ਦੱਸ ਬੜਾ ਯਾਦ ਕਰਕੇ ਰੋਂਦੇ ਸੀ ਅੰਮੀ ਹੋਣੀ ਗੱਲਾਂ ਕਰਦੇ ਸੀ ਬਾਪੂ ਹੋਣੀ ਇਹ ਸਾਡਾ ਬੜੀ ਮੁਹੱਬਤ ਸੀ ਅੱਜ ਵੀ ਸਾਨੂੰ ਉਹਨਾਂ ਦੀਆਂ ਯਾਦਾਂ ਸਾਡੇ ਦਿਲ ਤੋਂ ਨਹੀਂ ਨਿਕਲਦਿਆਂ ਸਾਨੂੰ ਅੱਜ ਵੀ ਉਹਨਾਂ ਦੀ ਮੁਹੱਬਤ ਉਹਨਾਂ ਦੀ ਸਾਡੇ ਸਿਰ ਤੇ ਹੱਥ ਸਾਡਾ ਵਕਤ ਗੁਜ਼ਰਿਆ ਅੱਜ ਵੀ ਸਾਨੂੰ ਆਦਲ ਸਰਦਾਰਾਂ ਦਾ ਯਾਰ ਉਹ ਜਿਹੜੇ ਨਾਨਾ ਜੀ ਸੀ ਵੀਰਵਾਲੋ ਵੀ ਆਦਲ ਸਰਦਾਰਾਂ ਨੇ ਉਧਰ ਰੱਖਲੇ ਸੀ ਅੱਛੇ ਜਿਹੜੇ ਆਪਣੇ ਰਿਸ਼ਤੇਦਾਰ ਤੁਹਾਡੇ ਖੂਨ ਦੇ ਰਿਸ਼ਤੇ ਸਨ 1947 ਦੇ ਉਜਾੜੇ ਵੇਲੇ ਚੜਦੇ ਪੰਜਾਬ ਤਲਵੰਡੀ ਸਭੋ ਰਹਿ ਗਏ ਹਾਂਜੀ ਠੀਕ ਹੈ ਉਹ ਤੁਹਾਡੇ ਚਾਚਾ ਜੀ ਦਾ ਨਾਮ ਸੀ ਵੀਰਬਲ ਹਾਂਜੀ ਵੀਰਬਲ ਉਹ ਕਿਵੇਂ ਉੱਥੇ ਰਹਿ ਗਏ ਉਹਦੇ ਬਾਰੇ ਸਾਨੂੰ ਥੋੜਾ ਜਿਹਾ ਦੱਸੋ ਲੈ ਵੀ ਉਹ ਕਿਵੇਂ ਰਹਿ ਗਏ ਤੇ ਤੁਹਾਡੇ ਜਿਹੜੇ ਬਜ਼ੁਰਗ ਸੀਗੇ ਤੁਹਾਡੇ ਬਾਪੂ ਜੀ ਸੀਗੇ ਉਹ ਕਿਉਂ ਪਾਕਿਸਤਾਨ ਆ ਗਏ ਉਹ ਜੀ ਨਹੀਂ ਸੀ ਆਉਣਾ ਚਾਹੁੰਦੇ ਬਸ ਉਹਨਾਂ ਇਵੇਂ ਲਿਖ ਕੇ ਦੇ ਬੈਠੇ ਚਾਚਾ ਜੀ ਨੂੰ ਪੁੱਛਿਆ ਕਿ ਪਾਕਿਸਤਾਨ ਜਾਣਾ ਚਾ ਚਾਚਾ ਜੀ ਨੇ ਅਨਕਾਰ ਕਰਤਾ ਤੇ ਜਿਹੜੇ ਦੂਸਰੇ ਤੇ ਤਿੰਨ ਉਹਨਾਂ ਨੂੰ ਲਿਖ ਕੇ ਦੇ ਬੈਠੇ ਔਰ ਉਹਨਾਂ ਨੂੰ ਅੱਧਾਲੇ ਸਰਦਾਰਾਂ ਨੇ ਕਿਹਾ ਕਿ ਅਸੀਂ ਇੱਕ ਰੱਖਾਂਗੇ ਤਾਂ ਕਿ ਸਾਡੇ ਪੁਰਾਣੇ ਬੰਦੇ ਆ ਕੱਲ ਕਾਲੇ ਆ ਅਸੀਂ ਬਿਲਕੁਲ ਹੀ ਆਪਣੀਆਂ ਜਾਦਾਂ ਆਪਣੀ ਮੁਹੱਬਤ ਖਤਮ ਕਰਨਾ ਨਹੀਂ ਚਾਹੁੰਦੇ ਉਹ ਤੁਹਾਡੇ ਖਾਨਦਾਨ ਨਾਲ ਇੰਨੇ ਜੁੜੇ ਹੋਏ ਸੀਗੇ ਹਾਂਜੀ ਉਹਨਾਂ ਨੇ ਕਹਿਆ ਯਾਰ ਅਗਰ ਤੁਸੀਂ ਸਾਰਾ ਖਾਨਦਾਨ ਚੱਲ ਗਿਆ ਸਾਡੀਆਂ ਉਹ ਜਿਹੜੀਆਂ ਸਾਡੇ ਵੱਡ ਵਡੇਰਿਆਂ ਦਾ ਤੁਹਾਡੇ ਨਾਲ ਚੱਲੀਆਂ ਆ ਰਹੀਆਂ ਸਾਤੋਂ ਵੀ ਨਹੀਂ ਰਹੇ ਹੋਣਾ ਤਲਕ ਵਾਸਤਾ ਉਹ ਟੁੱਟ ਜਾਣਾ ਯਾਰ ਉਹ ਸਾਨੂੰ ਅਸੀਂ ਤੋੜਨਾ ਨਹੀਂ ਚਾਹੁੰਦੇ ਤੋੜਨਾ ਨਹੀਂ ਚਾਹੁੰਦੇ ਔਰ ਆਉਣ ਵਾਲੀ ਨਸਲ ਨੂੰ ਪਤਾ ਲੱਗੇ ਕਿ ਤੁਸੀਂ ਸਾਡੇ ਪੁਰਾਣਾ ਤਲਕ ਹੈ ਦਾਦਿਆਂ ਦਾ ਬੁੜਿਆਂ ਦਾ ਪਰਦਾਦਿਆਂ ਦਾ ਪੁੱਤ ਉਹਨਾਂ ਨੇ ਫਿਰ ਚਾਚਾ ਜੀ ਨੂੰ ਉੱਥੇ ਰੱਖਿਆ ਤਾਨੂੰ ਜਿਹੜੇ ਤਿੰਨਾਂ ਨੂੰ ਖਾਣਾ-ਦਾਣਾ ਅੰਮੀ ਹੋਣੀ ਬਾਪੂ ਹੋਣੀ ਗੱਲਾਂ ਕਰਦੇ ਸੀ ਦੇਣ ਆਉਂਦੇ ਨਾਲੇ ਰੋਂਦੇ ਕਹਿਣਾ ਬਸ ਏ ਤੁਹਾਡਾ ਤਕਦੀਰ ਬੰਨੀ ਹੋਈ ਬਿਛੋੜਾ ਪੈਣਾ ਸੀ ਪਾਕਿਸਤਾਨ ਚ ਜਾਣਾ ਤੁਹਾਡਾ ਦਾਣਾ ਪਾਣੀ ਲਿਖਿਆ ਸੀ ਤਾਂ ਕਿ ਅਸੀਂ ਤੁਹਾਨੂੰ ਲਿਖ ਕੇ ਦੇ ਚੁੱਕੇ ਤੁਸੀਂ ਹੁਣ ਜਾਣਾ ਜਿੱਥੋਂ ਤੱਕ ਉਹਨਾਂ ਨੇ ਪੇਛ ਚੱਲੀ ਵਾ ਲਾਈ ਉਹਨਾਂ ਨੇ ਬੜਾ ਖਿਆਲ ਕੀਤਾ ਬੜੀ ਮੁਹੱਬਤ ਕੀਤੀ ਅੱਧਾਲੇ ਸਰਦਾਰਾਂ ਨੇ ਤੇ ਰੋਂਦੇ ਅੱਬਾ ਜੀ ਹੋਣੀ ਵੀ ਬਾਪੂ ਹੋਣੀ ਵੀ ਰੋਂਦੇ ਫੌਤ ਹੋ ਗਏ ਬੈਕ ਡੰਡੇ ਉੱਪਰ ਕੇ ਬੜਾ ਅੱਧਾਲੇ ਸਰਦਾਰਾਂ ਦੀਆਂ ਕਰਦੇ ਬੜੀ ਮਹੱਤਤਾ ਕਰਦੇ ਅਰੇ ਬੰਦੇ ਉਹਨਾਂ ਜੀ ਦਾ ਨੂੰ ਯਾਦ ਕਰਕੇ ਉਹਨਾਂ ਬਸ ਨਾ ਮੈਂ ਮੋਏ ਮਾਈ ਮਾਈ ਕੈਸੀ ਝੁਲ ਗਈ ਹੇ ਮੇਰੀ ਬਣੇ ਆਪਣੇ ਹੀ ਵਰੀ ਕੈਸੀ ਝੁਲ ਗਈ ਹੇ ਮੇਰੀ ਬਣੇ ਉਪਰਨੀ ਵਰੀ ਨੀ ਮਕਮ ਵਸ ਪੈਗੀ ਨੀ ਮਕਮ ਵਸ ਪੈਗੀ ਕੱਲੀ ਕੂਝ ਕਰਲਾਵਾ ਇਹ ਰੀਨੂ ਦਸਨੇ ਦੀ ਮਾਏ ਨੀ ਮੈਂ ਤੇਰੇ ਪਾਸੇ ਜਾਵਾਂ ਰੀਨੂ ਦਸਨੇ ਦੀ ਮਾਏ ਨੀ ਮੈਂ ਤੇਰੇ ਪਾਸੇ ਜਾਵਾਂ ਅਰਖੀ ਦਾ ਬੀਬੀ ਚਾਦ ਪਾਣੀ ਰੈਗ ਦੁੱਧ ਚ ਮਧਾਣੀ ਜਿਵੇਂ ਚੁੱਲੇ ਚਾਦ ਪਾਣੀ ਰੈਗ ਦੁੱਧ ਚ ਮਧਾਣੀ ਵਾਪੂ ਹੋਇਆ ਜਿਹੜੇ ਤੁਹਾਡੇ ਸਾਲ 1947 ਦੇ ਵੇਲੇ ਪਿਆਰ ਦੇ ਰਿਸ਼ਤੇ ਉਧਰ ਰਹਿ ਗਏ। ਹਾਂਜੀ। ਚਾਚਾ ਵੀਰਬਲ, ਚਾਚੇ ਵੀਰਬਲ ਕਿੱਥੇ ਵਿਆਹਿਆ ਸੀਗਾ? ਪਤਾ ਕੋਈ? ਹਾਂਜੀ ਪਹਿਲਾਂ ਜਦੋਂ ਵਿਆਹੇ ਸੀਗੇ ਉਹ ਬੀਬੀ ਹਾਂ ਤਾਂ ਦੁਬਾਰਾ ਫਿਰ ਚਾਚਾ ਜੀ ਦਾ ਵਿਆਹ ਹੋਇਆ ਸੀਗਾ। ਹਾਂਜੀ। ਆਉਣ ਤੋਂ ਬਾਅਦ ਅੰਮੀ ਹੋਣਾ ਦੇ ਜਿਨ੍ਹਾਂ ਚੋਂ ਜੱਸੀ ਹੋਣੀ। ਹਾਂਜੀ। ਚਾਚੇ ਸ਼ੌਕੀ ਪੈਦਾ ਹੋਇਆ। ਹਾਂਜੀ। ਰਾਜ ਹਾਂਜੀ ਇਹਨਾਂ ਦੀ ਅਗੋ ਔਲਾਦ ਹੈ ਜਿਹੜਾ ਜੱਸੀ ਹੈ ਹਾਂਜੀ ਠੀਕ ਹੈ ਮੇਰਾ ਬਹਨੋਈ ਹੈ ਦਰਸ਼ਨ ਸਿੰਘ ਹਾਂਜੀ ਲੰਮੀ ਵਾਲੇ ਲੰਮੀ ਵਾਲੇ ਹਾਂਜੀ ਉਹ ਉੱਥੇ ਇੰਡੀਆ ਚ ਹੀ ਨੋ ਵੀ ਹਾਂਜੀ ਹਾਂ ਤੇ ਇੱਕ ਮੇਰੀ ਫੁੱਫੀ ਸੀ ਸੀ ਜੋ ਉਹ ਵੀ ਇੰਡੀਆ ਚ ਹੀ ਰਹਿ ਗਈ ਸੀ ਹਾਂਜੀ ਤੇ ਦੋ ਫੁੱਫੀਆਂ ਇੱਧਰ ਆਈਆਂ ਸੀ ਇੱਕ ਦਾ ਨਾਮ ਤੁਹਾਡੀ ਫੁੱਫੀ ਉੱਧਰ ਰਹਿ ਗਈ ਸੀਗੀ ਹਾਂਜੀ ਉਹਦੀ ਔਲਾਦ ਨਾਲ ਤੁਹਾਡਾ ਰਾਬਤਾ ਹੈਗਾ ਵੈ ਨਹੀਂ ਜੀ ਨਹੀਂ ਹੈ ਉਹਦੀ ਔਲਾਦ ਉਹਨਾਂ ਦਾ ਨਹੀਂ ਉਹਦੀ ਔਲਾਦ ਤੁਹਾਨੂੰ ਪਤਾ ਹੈ ਲੈ ਵੀ ਉਹਦੀ ਔਲਾਦ ਬਾਰੇ ਲੈ ਵੀ ਉਹ ਕਿੱਥੇ ਰਹਿੰਦੀ ਹੈ ਪਤਾ ਹੀ ਕੋਈ ਨਹੀਂ ਉਹਦਾ ਨਹੀਂ ਜੀ ਪਤਾ ਹੀ ਨਹੀਂ ਪਿੰਨ ਕਿਹੜਾ ਸੀ ਉਹਨਾਂ ਦਾ ਪਿੰਡ ਉਹ ਇੱਕ ਵਾਰੀ ਵਿਆਹੇ ਸੀਗੇ ਫਿਰ ਉਹ ਅੱਬਾ ਜੀ ਉਹਨਾਂ ਦੇ ਕੋਲ ਹੀ ਆ ਗਏ ਸੀ ਦਾਦਾ ਜੀ ਉਹਨਾਂ ਕੋਲੇ ਨਹੀਂ ਜਿਹੜੇ ਉਹ ਇੰਡੀਆ ਦੇ ਵਿੱਚ ਹੀ ਬੇਟੇ ਤਲਵੰਡੀ ਦੇ ਵਿੱਚ ਹੀ ਸੀ ਤਲਵੰਡੀ ਸਾਬ ਹਾਂਜੀ ਤਲਵੰਡੀ ਸਾਬ ਉਹਦੀ ਉੱਥੇ ਹੀ ਸੀ ਅੱਛਾ ਸਾਨੂੰ ਤਾਂ ਪਤਾ ਵੀ ਵਿਛੜਿਆਂ ਤੋਂ ਪਲਾ ਹੋਵੇ ਹੁਣ ਅੱਲਾਹ ਤਾਲਾ ਉਹਨਾਂ ਨੂੰ ਜਿਹੜਾ ਹੁਣ ਆ ਕੇ ਸਾਨੂੰ ਪਤਾ ਲੱਗਿਆ ਜੱਸੀ ਹੁਣਾਂ ਦਾ ਸਾਨੂੰ ਤਾਂ ਇੰਨੇ ਚਿਰਾਂ ਦੇ ਵਿਛੋੜੇ ਪਏ ਪੁੱਤੇ ਨਹੀਂ ਮਰ ਗਏ ਬਚ ਗਏ ਕਹਿੰਦੇ ਹੁੰਦੇ ਸੀ ਅੰਮੀ ਉਹਨਾਂ ਨੇ ਰੋਣਾ ਕਹਿਣਾ ਪਤਾ ਨਹੀਂ ਮਾਰੇ ਗਏ ਜਾਂ ਜਿੰਦਾ ਹੈ ਜਾਂ ਕੀ ਹੈ ਕੀ ਨਹੀਂ ਬੜਾ ਯਾਦ ਕਰ ਕਰਕੇ ਰੋਂਦੇ ਸੀ ਸਰਦਾਰਾਂ ਨੂੰ ਵੀ ਯਾਦ ਕਰ ਕਰਕੇ ਰੋਂਦੇ ਸੀ ਜਿਹੜੇ ਬਜ਼ੁਰਗ ਸਨ 1947 ਦੇ ਵੇਲੇ ਥੋੜੇ ਚੜ੍ਹਦੇ ਪੰਜਾਬ ਚੋਂ ਲੈਹਦੇ ਪੰਜਾਬ ਆਏ ਉਹ ਤਕਰੀਬਨ ਪੂਰੇ ਹੋਂ ਤੱਕ ਫੌਤ ਹੋਂ ਤੱਕ ਆਪਦੇ ਪਿੰਡ ਨੂੰ ਆਪਦੇ ਦੇਸ਼ ਦੀ ਮਿੱਟੀ ਨੂੰ ਯਾਦ ਕਰਦੇ ਰਹੇ ਹਾਂਜੀ ਯਾਦ ਕਰਕੇ ਬੜਾ ਰੋਂਦੇ ਸੀ ਆਪਦੀ ਮਿੱਟੀ ਨਾਲ ਉਹ ਹਮੇਸ਼ਾ ਜੁੜੇ ਰਹੇ ਆ ਜੁੜੇ ਰਹੇ ਹਾਂ ਤੇ ਤੁਹਾਨੂੰ ਵੀ ਉਹ ਆਪਦੀ ਮਿੱਟੀ ਨਾਲ ਜੋੜ ਕੇ ਗਏ ਹਾਂਜੀ ਸਾਨੂੰ ਗੱਲਾਂ ਦੱਸਦੇ ਸੀ ਤੇ ਉਹ ਗੱਲਾਂ ਦੱਸਦੇ ਸੀ ਉਹਨਾਂ ਨੂੰ ਮੁਹੱਬਤ ਸੀ ਆਪਦੀ ਮਿੱਟੀ ਨਾਲ ਆਪਣੇ ਬਚਪਨ ਨਾਲ ਜਿੱਥੇ ਉਹਨਾਂ ਦਾ ਵਕਤ ਗੁਜ਼ਰਿਆ ਹਾਂਜੀ ਆਪਦੇ ਸਰਦਾਰਾਂ ਨਾਲ ਤੇ ਉਹ ਹੀ ਉਹ ਚੀਜ਼ ਹੁਣ ਸਾਨੂੰ ਜੱਸੀ ਖਾਂ ਬਾਰੇ ਦੱਸੋ ਚੜ ਜਿਹੜਾ ਜੱਸੀ ਖਾਂ ਆ ਚੜਦੇ ਪੰਜਾਬ ਦਾ ਬਹੁਤ ਵੱਡਾ ਸਿੰਗਰ ਹੈ ਤੁਹਾਨੂੰ ਇਹ ਚੀਜ਼ ਬਾਰੇ ਪਤਾ ਹੈ ਹਾਂਜੀ ਉਹਨਾਂ ਦੇ ਸੌਂਗ ਮੈਂ ਖੁਦ ਉਹਨਾਂ ਦੇ ਸੌਂਗ ਸੁਨੇ ਆ ਆਪਣਾ ਉਹਨਾਂ ਦੇ ਇੱਕ ਸੌਂਗ ਮੈਂ ਸੁਨਿਆ ਸੀਗਾ ਲਹੂ ਦੀ ਲਕੀਰ ਲਹੂ ਦੀ ਲਕੀਰ ਉਹਨਾਂ ਨੇ ਸਾਲ 1947 ਦੀ ਇੱਕ ਬਹੁਤ ਹੀ ਪਿਆਰੀ ਮੰਜ਼ਰ ਕਸ਼ੀ ਕੀਤੀ ਹੈ ਉਹਦੇ ਵਿੱਚ ਉਹਨਾਂ ਨੇ 1947 ਦੇ ਜਿਹੜਾ ਵਕਤ ਸਾਡੇ ਬਜ਼ੁਰਗਾਂ ਦੇ ਬੀਤਿਆ ਉਹਨੂੰ ਕੁਝ ਮਿੰਟਾਂ ਦੇ ਵਿੱਚ ਉਹਨਾਂ ਨੇ 1947 ਦਾ ਪੂਰੀ ਜਿਹੜੀ ਸਟੋਰੀ ਹੈ ਕੁਝ ਉਹਨਾਂ ਨੇ ਆਪਣੇ ਸੌਂਗ ਦੇ ਵਿੱਚ ਉਹ ਸਟੋਰੀ ਨੂੰ ਸਮਾ ਦਿੱਤਾ ਮੈਂ ਉਹਦਾ ਸੌਂਗ ਜਿੰਨੇ ਵਾਰੀ ਵੀ ਸੁਣਿਆ ਵਾ ਤੇ ਯਕੀਨ ਕਰੋ ਮੈਂ ਖੁਦ ਰੋਇਆ ਰਾਂ ਉਹਦਾ ਸੌਂਗ ਜਿਹੜਾ 1947 ਦੇ ਤੇ ਜੱਸੀ ਖਾਨ ਦੇ ਬਾਰੇ ਕੁਝ ਤੁਸੀਂ ਦੱਸੋ ਹੁਣ ਹਾਂਜੀ ਜੱਸੀ ਖਾਨ ਮੇਰਾ ਭਤੀਜਾ ਮੇਰੇ ਭਾਈ ਦਾ ਬੇਟਾ ਸ਼ੌਕੀ ਦਾ ਮੇਰਾ ਖੂਨ ਹੈ ਪੁੱਤ ਕਿਉਂਨੇ ਆ ਕਿ ਅਸੀਂ ਮਿਲ ਗਏ ਅਲਮੀਆਂ ਉਹ ਕਦੀ ਵਕਤ ਲਿਆਵੇ ਤਾਂ ਕਿ ਮੈਂ ਆਪਣੇ ਭਤੀਜਿਆਂ ਨੂੰ ਬੁੱਕਲ ਚਲਾਵਾਂ ਮੈਂ ਮਿਲਾਂ ਇਹ ਬਾੜਾ ਖੁੱਲ ਜਾਣ ਹਾਏ ਬਾੜਾ ਖੁੱਲ ਜਾਣ ਪੁੱਤੇ ਜੁਦਾਈਆਂ ਦੇ ਫੈਸਲੇ ਮੁੱਕ ਜਾਣੀ ਜ਼ਿੰਦਗੀ ਤਾਂ ਮੁੱਕਦੀ ਪਈ ਐ ਰੋਂਦਿਆਂ ਦੀ ਤੇ ਰੋਂਦੇ ਮਰ ਗਏ ਵੱਡੇ ਵਰਗੇ ਬਾਪੂ ਮਰ ਗਿਆ ਖਾਨਦਾਨ ਖਤਮ ਹੋ ਗਿਆ ਸੀ ਵੇਵੇਂ ਮੁੱਕ ਜਾਗੇ ਬਿਛੋੜਿਆ ਚਰੋਂ ਤੁਸੀਂ ਪਾਕਿਸਤਾਨ ਦੀ ਹਕੂਮਤ ਨੂੰ ਜਾਂ ਭਾਰਤ ਦੀ ਹਕੂਮਤ ਨੂੰ ਤੁਸੀਂ ਕੀ ਪੈਗਾਮ ਦੇਣਾ ਚਾਹੁੰਦੇ ਆ ਅਸੀਂ ਪਗਾਮ ਦੇਣਾ ਚਾਹੁੰਦੇ ਆ ਗਰੇ ਰਾਸਤਾ ਖੁੱਲ ਜੇ ਅਸੀਂ ਆਪਣੇਆਂ ਨੂੰ ਮਿਲ ਸਕੀਏ ਉਹਨਾਂ ਯਾਦਾਂ ਨੂੰ ਤਾਜ਼ਾ ਕਰ ਸਕੀਏ ਉਹ ਮਿੱਟੀ ਵੇਖ ਸਕੀਏ ਜਿੱਥੇ ਸਾਡੇ ਮਾਂ ਬਾਪ ਦੇ ਵਕਤ ਗੁਜ਼ਰੇ ਸਾਡੇ ਮਾਂ ਬਾਪ ਨੇ ਟਾਈਮ ਗੁਜ਼ਾਰੇ ਜਿੱਥੇ ਉਹਨਾਂ ਦੇ ਪੈਰ ਲੱਗੇ ਜਿੱਥੇ ਉਹਨਾਂ ਦੇ ਹੱਥ ਲੱਗੇ ਜਿੱਥੇ ਉਹ ਖਾਨਦਾਨ ਇਕੱਠਾ ਰਿਹਾ ਇਕੱਠਿਆਂ ਦਾ ਵਕਤ ਗੁਜ਼ਰੇ ਅਸੀਂ ਉਹ ਚੀਜ਼ ਵੇਖਣਾ ਚਾਹੁੰਦੇ ਅਸੀਂ ਉਹ ਮਿਲਣਾ ਚਾਹੁੰਦੇ ਆ ਪਤਾ ਹਕੂਮਤ ਨੂੰ ਸਾਡੀ ਅਪੀਲ ਹੈ ਅਗਰ ਕਰਨ ਸਾਨੂੰ ਮਲਾਦ ਦੇਣ ਸਾਨੂੰ ਇਜਾਜ਼ਤ ਦੇਣ ਮੈਂ ਬੋਲਦਾ ਪੰਜਾਬ ਦੀ ਟੀਮ ਵੀ ਪਾਕਿਸਤਾਨ ਦੀ ਹਕੂਮਤ ਨੂੰ ਔਰ ਭਾਰਤ ਦੀ ਹਕੂਮਤ ਨੂੰ ਬੇਨਤੀ ਕਰਦੀ ਹੈ ਕਿ ਜਿਹੜੇ ਸਾਨੂੰ 1947 ਦੇ ਉਹ ਛੋੜਿਆਂ ਦੇ ਦਰਦ ਇਹ ਖਾਨਦਾਨ ਮਹਿਸੂਸ ਕਰਦੇ ਪਏ ਹੈ ਉਹ ਵੀ ਆਪਦੀਆਂ ਰੂਹਾਂ ਤੇ ਇਹਨਾਂ ਦਰਦਾਂ ਨੂੰ ਮਹਿਸੂਸ ਕਰਨ ਤੇ ਇਹਨਾਂ ਲੋਕਾਂ ਵਾਸਤੇ ਇਹਨਾਂ ਇਹਨਾਂ ਦੇ ਖੂਨ ਦੇ ਰਿਸ਼ਤੇ ਨੂੰ ਮਿਲਾਉਣ ਵਾਸਤੇ ਉਹ ਵੀ ਇੱਕ ਕਦਮ ਹਕੂਮਤਾਂ ਅੱਗੇ ਵਧਨ ਔਰ ਬਾਰਡਰਾਂ ਦੇ ਨਰਮੀ ਕਰ ਦਿੱਤੀ ਜਾਵੇ ਤਾਂ ਕਿ ਇਹ ਬਜ਼ੁਰਗ ਇਹ ਜਿਹੜੇ ਕੁਝ ਜੀ ਰਹਿ ਗਏ ਸਨ 1947 ਦੇ ਇਹ ਆਪਦੇ ਪਰਿਵਾਰਾਂ ਨੂੰ ਆਪਦੇ ਖਾਨਦਾਨ ਨੂੰ ਦੇਖ ਸਕਣ ਕਹਨੇ ਆ ਮੇਰਾ ਭਤੀਜਾ ਜੱਸੀ ਮੇਰਾ ਖੂਨ ਹੈ ਮੇਰੇ ਬਾਪ ਦੀ ਨਸਲ ਆਸੀ ਮਿਲਣਾ ਚਾਹੁੰਦੇ ਆ ਪਤ ਮੇਰਾ ਨਾ ਮਾਂ ਨਾ ਪਿਓ ਨਾ ਭੈਣ ਨਾ ਭਰਾ ਜਿਹੜੇ ਵਿਛੜੇ ਆ ਉੱਥੇ ਬੈਠੇ ਸਰਦਾਰ ਸਰਜੀਤ ਸਿੰਘ ਹੋਟੀ ਅਮਰੀਕਾ ਤੋਂ ਪੰਜਾਬੀ ਲਹਿਰ ਸੰਜਾ ਦੇ ਮਾਲਕ ਅਸੀਂ ਉਹਨਾਂ ਅਗੇ ਬੇਨਤੀ ਕਰਦੇ ਆ ਉਹ ਜੱਸੀ ਖਾਨ ਦਾ ਕੋਈ ਨਾ ਕੋਈ ਪ੍ਰੋਗਰਾਮ ਪਾਕਿਸਤਾਨ ਦੇ ਵਿੱਚ ਵੀ ਰਖਾਉਣ ਤਾਂ ਕਿ ਇਹ ਸਾਨੂੰ 1947 ਦੇ ਵਿਛੜੇ ਹੋਏ ਲੋਕ ਆਪਦੇ ਪਰਿਵਾਰ ਨੂੰ ਆਪਦੇ ਖਾਨਦਾਨ ਨੂੰ ਆਪਦੇ ਉਹਨਾਂ ਧੀਆਂ ਪੁੱਤਰਾਂ ਨੂੰ ਮਿਲ ਸਕਣ ਪੰਜਾਬੀ ਲਹਿਰ ਸਾਂਝਾ ਦੇ ਮਾਲਕ ਹੈ ਸਰਦਾਰ ਸਰਜੀਤ ਸਿੰਘ ਹੋਟੀ ਹਾਂਜੀ ਅਮਰੀਕਾ ਲਈ ਠੀਕ ਹੋ ਗਿਆ ਉਹਨਾਂ ਨੂੰ ਤੁਸੀਂ ਕੀ ਗੁਜ਼ਾਰਿਸ਼ ਕਰਨਾ ਚਾਹੁੰਦੇ ਕੀ ਤੁਸੀਂ ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦੇ ਹੋ ਅਸੀਂ ਇਹ ਕਰਨਾ ਚਾਹੁੰਦੇ ਹਾਂ ਜੀ ਕਿ ਜੱਸੀ ਨੂੰ ਲਾਹੌਰ ਪਾਕਿਸਤਾਨ ਚ ਅਗਰ ਮਿਹਰਬਾਨੀ ਕਰਨ ਹੋ ਇਧਰ ਆ ਜਾਣ ਉਹਨਾਂ ਨੂੰ ਗੌਂਦ ਦੀ ਆਜ਼ਾਦੋਂ ਤੋਂ ਦੀ ਡਿੱਟੀ ਜਾਵੇ ਤੇ ਅਸੀਂ ਉਹਨੂੰ ਮਿਲ ਸਕੀਏ ਆਪਣੇ ਖਾਨਦਾਨ ਨੂੰ ਦੇਖ ਸਕੀਏ ਜਦੋਂ ਦੇ ਅਸੀਂ ਵਿਛੜਿਆ ਨਹੀਂ ਮਿਲ ਸਕੇ ਜੋ ਪਾਕਿਸਤਾਨ ਬਣਿਆ ਮਿਹਰਬਾਨੀ ਹੋ ਗਈ ਅਸੀਂ ਇੰਤ ਕਰਦੇ ਇਸ ਚੀਜ਼ ਦੀ ਅਗਰ ਆਮੀਨ ਕਬੂਲ ਕਰਨ ਹਾਂਜੀ ਤਨਵੀਰ ਭਾਈ ਜੀ ਬਿਲਕੁਲ ਇਸੇ ਤਰ੍ਹਾਂ ਜਿਸ ਤਰ੍ਹਾਂ ਮਾਜੀ ਕਹਿ ਰਹੇ ਨੇ ਪੰਜਾਬੀ ਲਹਿਰ ਸਾਂਝਾ ਦੇ ਆਨਰ ਸਰਦਾਰ ਸਰਜੀਤ ਸਿੰਘ ਹੋਟੀ ਜਿਹੜੇ ਅਮਰੀਕਾ ਤੋਂ ਨੇ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਆਂ ਬੇਨਤੀ ਕਰਦੇ ਆਂ ਕਿ ਉਹ ਜਸੀ ਖਾਨ ਸਾਹਿਬ ਦਾ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰਨ ਲਾਹੌਰ ਦੇ ਵਿੱਚ ਉਹਨਾਂ ਨੂੰ ਪਰਫਾਰਮ ਦਾ ਮੌਕਾ ਵੀ ਮਿਲ ਜੇਗਾ ਔਰ ਸਾਨੂੰ ਵੀ ਉਹਨਾਂ ਨਾਲ ਮੁਲਾਕਾਤ ਦਾ ਮੌਕਾ ਮਿਲ ਜੇਗਾ ਇਸ ਤਰ੍ਹਾਂ ਇਕੱਠੇ ਬੈਠ ਕੇ ਕੁਝ ਵਕਤ ਸਾਡਾ ਗੁਜ਼ਰ ਜਾਏਗਾ ਔਰ ਗੁਜ਼ਰੀਆਂ ਹੋਈਆਂ ਯਾਦਾਂ ਜਿਹੜੇ ਮਾਪੇ ਦੇ ਦਾਦਾ ਪਰਦਾਦਾ ਦੇ ਵਿਛੋੜੇ ਨੇ ਜਿਹੜੇ ਉਹ ਪੁਰਾਣੀਆਂ ਗੱਲਾਂ ਕਰਦੇ ਮਿੱਟੀ ਨਾਲ ਮਿੱਟੀ ਹੋ ਗਏ ਇਸ ਦੁਨੀਆ ਤੋਂ ਚਲੇ ਗਏ ਕਮ ਸੇ ਕਮ ਉਹ ਦਿਨ ਸਾਨੂੰ ਤਾਂ ਨਾ ਦੇਖਣੇ ਪੈਣ ਅਸੀਂ ਆਪਣੇ ਵਿਛੜਿਆ ਹੋਇਆਂ ਨੂੰ ਆਪਣੇ ਨਾਨਕਿਆਂ ਨੂੰ ਆਪਣੇ ਦਾਦਕ ਜੈਸੀ ਖਾਨ ਤੁਹਾਡੇ ਕੀ ਲੱਗਦੇ ਆ ਜੈਸੀ ਖਾਨ ਮੇਰੇ मामੂ ਦੇ ਬੇਟੇ ਆ ਉਹਨਾਂ ਦੇ ਵਾਲਦ ਸਾਹਿਬ ਮੇਰੇ मामੂ ਜੀ ਨੇ ਮੇਰੀ ਅੰਮੀ ਦੇ ਭਾਈ ਨੇ ਹਾਂਜੀ ਜੀ ਇਹ ਤੁਸੀਂ ਆਪਦੇ ਬਜ਼ੁਰਗਾਂ ਤੋਂ ਸਾਲ 1947 ਬਾਰੇ ਜਿਹੜਾ ਕੁਝ ਤੁਸੀਂ ਸੁਣਦੇ ਸੀਗੇ ਤੁਸੀਂ ਉਸ ਚੀਜ਼ ਨੂੰ ਕਿਵੇਂ ਮਹਿਸੂਸ ਕਰਦੇ ਆ ਦੇਖੋ ਜੀ ਉਹ ਉਹ ਵੇਲੇ ਨੂੰ ਦੱਸਣਾ ਲਫ਼ਜ਼ਾਂ ਚ ਦੱਸਣਾ ਤੇ ਬੜਾ ਔਖਾ ਵਾ ਉਹ ਜਿਨ੍ਹਾਂ ਨੇ ਉਹ ਵੇਲਾ ਵਕਤ ਵੇਖਿਆ ਤੇ ਉਹ ਤੇ ਖੂਨ ਦੇ ਹੰਝੂ ਰੋਂਦੇ ਟੁਰ ਗਏ ਇਸ ਦੁਨੀਆ ਤੋਂ ਦੇਖੋ ਘਰ ਛੱਡਣਾ ਜਦੇ ਦੌਰ ਚ ਵੀ ਕੋ ਕਹੇ ਕਹਦੇ ਕਿ ਤੁਹਾਨੂੰ ਘਰੋਂ ਤੁਹਾਡੇੋਂ ਕੱਢਿਆ ਜਾਂਦਾ ਤੇ ਬੜਾ ਔਖਾ ਵਾ ਤੇ ਸਭ ਕੁਝ ਉੱਥੇ ਛੱਡਤਾ ਭੈਣ ਭਰਾ ਰਕਬੇ ਵਾਈਆਂ ਬੀਜੀਆਂ ਮਕਾਨ ਮਾਲ ਪਸੂ ਜੋ ਕੁਛ ਸੀ ਸਾਰਾ ਕੁਝ ਉੱਥੇ ਰਹਿ ਗਿਆ ਇੱਥੇ ਸਿਰਫ ਤਨ ਤਨਹਾ ਜਾਨ ਹੀ ਲੈ ਕੇ ਆਏ ਤੇ ਯਾਓ ਕਪੜੇ ਲੈ ਕੇ ਆਏ ਜਿਹੜੇ ਲਿਬਾਸ ਜਿਸਮ ਤੇ ਸੀਗਾ ਜਿਹੜੇ ਤਨ ਤੇ ਕਪੜੇ ਸੀ ਉਹੀ ਲੈ ਕੇ ਆਏ ਆ ਜੀ ਉਹੀ ਲੀੜੇ ਪਾ ਕੇ ਆਏ ਉਹੀ ਲੀੜੇ ਪਾ ਕੇ ਆਏ ਬਾਕੀ ਸਭ ਕੁਝ ਉਧਰ ਰਹਿ ਗਿਆ ਤੇ ਬੜਾ ਔਖਾ ਵੇਲਾ ਸੀ ਉਹ ਐਸਾ ਐਸੀਆਂ ਗੱਲਾਂ ਸੁਣਨ ਨੂੰ ਮਿਲੀਆਂ ਕਿ ਵਗਦੀਆਂ ਨਹਿਰਾਂ ਦੇ ਵਿੱਚ ਮੇਰੀਆਂ ਮਾਸੀਆਂ ਨੂੰ ਮੇਰੇ ਨਾਨੇ ਨੇ ਧੱਕੇ ਦਿੱਤੇ ਵੀ ਤੁਸੀਂ ਮੂੰਹ ਮੱਥੇ ਲਗਦੀਆਂ ਪੁੱਤ ਸਾਨੂੰ ਤਾਂ ਮਾਰ ਦੇਣਾ ਥੋੜਾ ਪਤਾ ਨਹੀਂ ਕੀ ਬਣੇਗਾ ਮੇਰੀਆਂ ਦੋ ਮਾਸੀਆਂ ਮੇਰੇ ਨਾਨੇ ਨੇ ਆਪਣੇ ਹੱਥੀ ਨਾਲ ਮੇਰੇ ਨਾਨਾ ਜੀ ਦੱਸਦੇ ਸੀ ਕਿ ਮੈਂ ਉਹਨਾਂ ਨੂੰ ਕਿਹਾ ਪੁੱਤ ਪਾਣੀ ਪੀ ਲਓ ਪਾਣੀ ਦੀ ਚੂਲੀ ਭਰਨ ਲੱਗਿਆ ਮੈਂ ਗੁੱਤਾਂ ਤੋਂ ਫੜ ਕੇ ਵਿੱਚ ਨਹਿਰ ਦੇ ਧੱਕੇ ਦੇਤੇ ਪਾਕਿਸਤਾਨ ਇੱਕ ਮੇਰੇ ਨਾਨਾ ਜੀ ਬੀਰਵਾਲ ਖਾਨ ਸਭ ਤੋਂ ਛੋਟੇ ਉਹ ਉੱਧਰ ਰਹਿ ਗਏ ਸੀ ਉਹ ਆਧੇ ਵਾਲੇ ਸਰਦਾਰਾਂ ਨੇ ਉੱਥੇ ਰੱਖ ਲਿਆ ਸੀ ਤੇ ਵੀ ਤੁਸੀਂ ਸਾਰੇ ਨਾ ਜਾਓ ਥੋੜਾ ਸਾਡੇ ਨਾਲ ਚੰਗਾ ਵਕਤ ਲੰਘਿਆ ਤੇ ਇਦਾਂ ਜਦੋਂ ਤੁਸੀਂ ਸਾਰੇ ਚਲੇ ਜਾਓਗੇ ਚਿਰਾਗ ਖਾਨ ਸਾਹਿਬ ਉਹ ਇੱਧਰ ਆ ਗਏ ਸੀ ਉਹਨਾਂ ਦੀ ਸ਼ਾਦੀ ਉੱਥੇ ਹੋਈ ਸੀ ਉਹ ਇੱਧਰ ਆ ਗਏ ਸੀ ਦੂਸਰੇ ਛੋਟੇ ਉਹ ਇੱਧਰ ਆ ਗਏ ਸੀ ਛੋਟਾ ਖਾਨ ਉਹ ਵੀ ਇੱਧਰ ਆ ਗਏ ਸੀ ਇੱਕ ਉਮਰਾ ਸੀ ਉਹ ਵੀ ਇੱਧਰ ਆ ਗਏ ਸੀ ਤਿੰਨ ਭਰਾ ਇੱਧਰ ਆ ਗਏ ਸੀ ਇੱਕ ਉੱਧਰ ਰਹਿ ਗਿਆ ਸੀ ਜਿਹੜੇ ਉੱਧਰ ਰਹਿ ਗਏ ਸੀ ਇਹ ਮੇਰੇ ਸਭ ਤੋਂ ਛੋਟੇ ਨਾਨੇ ਦੀ ਔਲਾਦ ਆ ਮਾਮੂ ਜੀ ਇਕਬਾਲ ਸ਼ੌਕਤ ਖਾਨ ਤੇ ਜੱਸੀ ਖਾਨ ਮੇਰੇ मामੂ ਦੇ ਬੇਟੇ ਆ ਹਾਂਜੀ ਤੁਸੀਂ ਨਵੀਂ ਆਉਣ ਵਾਲੀ ਪੀੜ੍ਹੀ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਾਨੂੰ 1947 ਬਾਰੇ ਤੁਸੀਂ ਕੀ ਪੈਗਾਮ ਦੇਣਾ ਚਾਹੁੰਦੇ ਹੋ ਕੀ ਆ ਸਾਨੂੰ 1947 ਭੁੱਲ ਜਾਣਾ ਚਾਹੀਦਾ ਹੈ ਕਿ ਜਾਂ ਸਾਨੂੰ ਆਪਦੇ ਵੱਡ-ਵਡੇਰੇ ਦੀਆਂ ਆਪਦੇ ਵੱਡੇ ਪੁਰਖਿਆਂ ਦੀਆਂ ਉਹ ਯਾਦਾਂ ਜ਼ਿੰਦਾ ਰੱਖਣੀਆਂ ਚਾਹੀਦੀਆਂ ਹਨ ਮੈਂ ਜੀ ਇਸ ਗੱਲ ਨੂੰ ਇਹਨਾਂ ਲਫ਼ਜ਼ਾਂ ਨਾਲ ਸ਼ੁਰੂ ਕਰਾਂਗਾ ਕਿ ਰੱਬਾ ਕਦੀ ਵੀ ਨਾ ਪੈਨ ਵਿਛੋੜੇ ਮੰਗਾਏ ਦੁਆਵਾਂ ਰੱਬ ਤੋਂ ਕਿ ਅੱਲਾ ਕਿਸੇ ਦੇ ਵਿਛੋੜੇ ਨਾ ਪਾਵੇ ਬਾਕੀ ਜਿਹੜੇ ਉਧਰ ਸਾਡੇ ਰਹਿ ਗਏ ਜਾਂ ਇਧਰ ਰਹਿ ਗਏ ਹਕੂਮਤ ਨੂੰ ਅਪੀਲ ਆ ਇੰਡੀਆ ਦੀ ਨੂੰ ਵੀ ਪਾਕਿਸਤਾਨ ਦੀ ਨੂੰ ਵੀ ਕਿ ਕੁਝ ਬਾੜਨਾ ਤੇ ਨਰਮੀ ਕੀਤੀ ਜਾਵੇ ਪਾਸਪੋਰਟਾਂ ਚ ਸਹਾਨੀਆਂ ਲਿਆਂਦੀਆਂ ਜਾਣ ਤਾਂ ਕਿ ਆਪਣੇ ਅਸੀਂ ਵਿਛੜਿਆਂ ਨੂੰ ਮਿਲ ਸਕੀਏ ਉਹ ਗਲੀਆਂ ਮੱਲੇ ਉਹ ਘਰ ਉਹ ਰਾਹ ਵੇਖ ਸਕੀਏ ਜਿੱਥੇ ਸਾਡੇ ਦਾਦੇ ਪੜਦਾਦੇ ਨਾਨੇ ਪੜਨਾਨੇ ਜਿੱਥੇ ਰਹੇ ਜਿੱਥੇ ਉਮਰਾਂ ਗੁਜ਼ਾਰੀਆਂ ਜਿੱਥੇ ਉਹਨਾਂ ਦੇ ਪੈਰ ਲੱਗੇ ਜਿੱਥੇ ਉਹਨਾਂ ਦੇ ਹੱਥ ਲੱਗੇ ਜਿੱਥੇ ਉਹ ਜੰਮੇ ਪਲੇ ਜਿਨ੍ਹਾਂ ਗਲੀਆਂ ਦੇ ਵਿੱਚ ਉਹਨਾਂ ਦੇ ਬਚਪਨ ਗੁਜ਼ਰੇ ਉਸ ਮਿੱਟੀ ਦੇ ਲਮਸ ਨੂੰ ਤੁਸੀਂ ਮਹਿਸੂਸ ਕਰਨਾ ਚਾਹੁੰਦੇ ਆ ਅਸੀਂ ਉਹ ਮਿੱਟੀ ਦੀ ਖੁਸ਼ਬੂ ਸੁੰਘਣਾ ਚਾਹੁੰਦੇ ਆ ਆਪਣੇ ਵੱਡਿਆਂ ਦੇ ਲੱਗੇ ਕਦਮਾਂ ਨੂੰ ਮਹਿਸੂਸ ਕਰਨਾ ਚਾਹੁੰਦੇ ਆ ਤੇ ਉਸ ਧਰਤੀ ਨੂੰ ਤੁਸੀਂ ਚੁੰਮਣਾ ਚਾਹੁੰਦੇ ਆ ਜੀ ਬਿਲਕੁਲ ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਕੀ ਪੈਗਾਮ ਦੇਣਾ ਚਾਹੋਗੇ ਆਉਣ ਵਾਲੀ ਪੀੜ੍ਹੀ ਨੂੰ ਇਹੀ ਪੈਗਾਮ ਦੇਣਾ ਚਾਹੁੰਦੇ ਆ ਕਿ ਜਿਹਦਾ ਜਿਹਦਾ ਵੀ ਕੋਈ ਵਿਛੜ ਗਿਆ ਯਾਰ ਉਹਨੂੰ ਮਨਾ ਲਓ ਜ਼ਿੰਦਗੀ ਦਾ ਕੋਈ ਪਤਾ ਨਹੀਂ ਅਗਰ ਕੋਈ ਇਧਰ ਆ ਤਾਂ ਵੀ ਮਨਾ ਲਓ ਅਗਰ ਕੋਈ ਉਧਰ ਆ ਤਾਂ ਵੀ ਮਨਾ ਲਓ ਚਾਰਾ ਕਰੋ ਅੱਗੇ ਵਧੋ ਕਦਮ ਵਧਾਓ ਤਾਂ ਕਿ ਇਸ ਵਿਛੋੜੇ ਨੂੰ ਖਤਮ ਕੀਤਾ ਜਾਵੇ ਇਹਨੂੰ ਹਮੇਸ਼ਾ ਵਾਸਤੇ ਮੁਕਾਇਆ ਜਾਵੇ ਦੋਨਾਂ ਮੁਲਕਾਂ ਪੰਜਾਬ ਦੀ ਚੜਦਾ ਤੇ ਲੈਂਦਾ ਪੰਜਾਬ ਇਹਦੀ ਸਾਂਝ ਨੂੰ ਵਧਾਉਣ ਦਾ ਤੁਸੀਂ ਇੱਕ ਪੈਗਾਮ ਦੇਣਾ ਚਾਹੁੰਦੇ ਹੋ ਲੈ ਵੀ ਪੰਜਾਬੀ ਇੱਕ ਹੈ ਪੰਜਾਬੀਅਤ ਇੱਕ ਹੈ ਤੇ ਪੰਜਾਬੀ ਕਲਚਰ ਨੂੰ ਪ੍ਰਮੋਟ ਕਰੋ ਜ਼ਿਆਦਾ ਤੋਂ ਜ਼ਿਆਦਾ ਤੇ ਜਿਹੜੇ ਸਾਡੇ ਵੱਡ-ਵਡੇਰਿਆਂ ਦੀ ਬੋਲੀ ਐ ਸਾਡੀ ਮਾਂ ਬੋਲੀ ਐ ਉਹਦੇ ਤੋਂ ਦੂਰ ਨਾ ਆਓ ਹਾਂਜੀ ਜਿਵੇਂ ਤੇ ਸਾਨੂੰ ਮਾਂ ਬਾਪ ਨੇ ਦੱਸੀਆਂ ਤੇ ਸਾਨੂੰ ਉਹ ਮੁਹੱਬਤਾਂ ਯਾਦ ਆ ਆਪਣੇ ਮਾਂ ਬਾਪ ਦੀਆਂ ਉਸ ਮੁਲਕ ਦੀਆਂ ਸਾਡੇ ਮਾਂ ਬਾਪ ਨੇ ਜਿੱਥੇ ਵਕਤ گزارੇ ਉਵੇਂ ਅਸੀਂ ਆਪਣੇ ਬੱਚਿਆਂ ਨੂੰ ਦੱਸਣਾ ਚਾਹੁੰਦੇ ਆ ਤਾਂ ਕਿ ਇਹ ਚੀਜ਼ਾਂ ਆਉਂਦੀਆਂ ਯਾਦਾਂ 'ਚ ਰਹਿਣ ਭੁੱਲੀਆਂ ਨਾਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਯਾਦ ਰੱਖੀ। ਅਸੀਂ ਤੁਸੀਂ ਚਾਹੁੰਦੇ ਆ ਕਿ ਲਵੀ ਸਨ 1947 ਤੁਹਾਡੇ ਵੱਡਿਆਂ ਦੇ ਨਾਲ ਹੀ ਨਾ ਮਰੇ। ਹਾਂਜੀ। ਉਹ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਦੇਣਾ ਚਾਹੁੰਦੇ ਆ ਲਵੀ ਇਹ 1947 ਦਾ ਜਿਹੜਾ ਸੰਤਾਪ ਤੁਹਾਡੇ ਬਜ਼ੁਰਗਾਂ ਨੇ ਦੇਖਿਆ ਹਾਂਜੀ ਇਹ ਆਉਣ ਵਾਲੀ ਪੀੜ੍ਹੀ ਤੇ ਇਦਾਂ ਦਾ ਕਦੀ ਵਕਤ ਨਾਲ ਨਾ ਆਵੇ। ਹਾਂਜੀ। ਬਸ ਇਹੋ ਹੀ ਅਸੀਂ ਵੇਖਣਾ ਚਾਹੁੰਦੇ ਆ ਤੇ ਇਹੋ ਹੀ ਸਾਡੀ ਅਪੀਲ ਐ। ਇਹੋ ਹੀ ਸਾਡੀ ਯਾਦਾਂ ਸਾਡੇ ਦਿਲ 'ਚ ਯਾਦਾਂ ਮੁਕਤ। ਅੱਛਾ ਮਾਂ ਜੀ ਜਿਹੜੇ ਆਪਣੇ ਉਧਰ ਖੂਨ ਦੇ ਰਿਸ਼ਤੇ ਰਹਿ ਗਏ ਆ ਹਾਂਜੀ ਜਿਨ੍ਹਾਂ ਨੂੰ ਤੁਹਾਡੇ ਬਜ਼ੁਰਗ ਯਾਦ ਕਰਦੇ ਕਬਰੀ ਜਾਪੇ ਸਾਡਾ ਦੇਸ਼ ਕਰਦੇ ਰਹੇ ਉਸ ਮਿੱਟੀ ਨੂੰ ਯਾਦ ਕਰਦੇ ਹਾਂਜੀ ਉਹਨਾਂ ਜਿਹੜੇ ਬਜ਼ੁਰਗਾਂ ਨਾਲ ਉੱਥੇ ਉਹ ਖੇਡਦੇ ਰਹੇ ਆ ਜਿਹੜੇ ਘਰਾਂ ਦੇ ਵਿੱਚੋਂ ਰਹਿੰਦੇ ਰਹੇ ਆ ਉਹਨਾਂ ਘਰਾਂ ਨੂੰ ਉਹਨਾਂ ਮਿੱਟੀਆਂ ਨੂੰ ਯਾਦ ਕਰਦੇ ਕਬਰੀ ਜਾਦੇ ਹਾਂਜੀ ਬੜੀਆਂ ਤਰੀਫਾਂ ਕਰਦੇ ਆਦਾਲੇ ਸਰਦਾਰਾਂ ਦੀਆਂ ਬੜੀਆਂ ਯਾਦਾਂ ਕਰਦੇ ਬੜੀਆਂ ਗੱਲਾਂ ਕਰਦੇ ਆਪਦੇ ਖਾਨਦਾਨ ਨੂੰ ਭਰਾ ਜਿਹੜੇ ਵਿਛੜ ਕੇ ਰੋਂਦੇ ਮਰਗੇ ਯਾਦਾਂ ਕਰਦੇ ਮਰਗੇ ਖਾਨਦਾਨ ਨੂੰ ਉਸ ਮਿੱਟੀ ਨੂੰ ਤਰਸਦੇ ਦੁਬਾਰਾ ਉਹਨਾਂ ਜਿੱਥੇ-ਜਿੱਥੇ ਕਦਮ ਲੱਗੇ ਖਾਨਦਾਨ ਇਕੱਠਾ ਬਹਿ ਕੇ ਖਾਂਦਾ ਸੀ ਇਕੱਠਾ ਬਹਿ ਕੇ ਤੁਰਦਾ ਸੀ ਬੈਠਦਾ ਸੀ ਗੱਲਾਂ ਕਰਦਾ ਸੀ ਉਹ ਜਗ੍ਹਾ ਨੂੰ ਤਰਸਦੇ ਤੁਰ ਗਏ ਅਸੀਂ ਕਹਿੰਦੇ ਆ ਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਨਾ ਯਾਦਾਂ ਪੋਲਣੇ ਯਾਦਾਂ ਬਰਕਰਾਰ ਰਹਿਣ ਤੁਹਾਡੇ ਜਿਹੜੇ ਵੱਡ ਵਡੇਰਿਆਂ ਨੇ ਸਾਨੂੰ 1947 ਦੇ ਉਜਾੜਿਆਂ ਵੇਲੇ ਜਿਹੜਾ ਵਕਤ ਵੇਖਿਆ ਵਾ ਉਹ ਆਉਣ ਵਾਲੀ ਪੀੜ੍ਹੀ ਉਸ ਨੂੰ ਭੁੱਲੇ ਨਾ ਉਹਨੂੰ ਲੈ ਕੇ ਗਾਂ ਚੱਲੇ ਉਹਦੇ ਮੁਤਾਬਕ ਅਗਰ ਜ਼ਿੰਦਗੀ ਤੇ ਕਿਤੇ ਮੁਸ਼ਕਿਲਾਂਤ ਆਉਂਦੀਆਂ ਉਹਨਾਂ ਤੇ ਫਿਰ ਉਹ 47 ਵਾਲਾ ਵਕਤ ਯਾਦ ਕਰ ਲਿਆ ਕਰਨ ਤਾਂ ਕਿ ਉਹਨਾਂ ਵਾਸਤੇ ਉਹ ਵਕਤ ਆਸਾਨੀ ਪੈਦਾ ਕਰੇ ਲੈ ਵੀਰ ਸਾਡੇ ਵੱਡ ਵਡੇ ਇਨਾਂ ਨੇ ਕਿੱਡੇ ਕਿੱਡੇ ਔਖੇ ਵਕਤ ਦੇਖਿਆ ਵਕਤ ਕੱਟੇ ਉਹਨਾਂ ਚ ਹੌਸਲਾ ਪਜ਼ਾਈ ਆਉ ਮੁਹੱਬਤ ਆਉ ਇਹ ਚੀਜ਼ ਹੈ ਕਿ ਜਦੋਂ 1947 ਵੇਲੇ ਚੜ੍ਹਦੇ ਪੰਜਾਬ ਚੋਂ ਲੈਂਦੇ ਪੰਜਾਬ ਲੋਗ ਆਏ ਆ ਖਾਣ ਪੀਣ ਨੂੰ ਵੀ ਕੁਛ ਨਹੀਂ ਗਾ ਹਾਂਜੀ ਕੁਛ ਨਹੀਂ ਸੂਤ ਸੂਤ ਕੇ ਦਰਖਤਾਂ ਦੇ ਖਾਦੇ ਖਾਦੇ ਤਰਸਦੇ ਪਾਣੀਆਂ ਤੋਂ ਤਰਸੇ ਪਾਣੀ ਨਹੀਂ ਮਿਲਿਆ ਤਿੰਨ ਤਿੰਨ ਦਿਨ ਪਿਆਸਿਆਂ ਨੇ ਸਫ਼ਰ ਕੀਤਾ ਇੰਡੀਆ ਤੋਂ ਪਾਕਿਸਤਾਨ ਜਿਹੜੇ ਕਿ ਨਹਿਰ ਤੇ ਜਾਣਾ ਪਾਣੀ ਪੀਣ ਵਾਸਤੇ ਉਹ ਖੂਨ ਦੀ ਨਹਿਰ ਬਣੀ ਹੁੰਦੀ ਨਹਿਰ ਬਣੀ ਹੁੰਦੀ ਦਵਾਈਆਂ ਪਾਈਆਂ ਜ਼ਹਿਰਾਂ ਪਾਈਆਂ ਦਵਾਈਆਂ ਸੀ ਨਹਿਰਾਂ ਦੇ ਵਿੱਚ ਜ਼ਹਿਰਾਂ ਪਾਈਆਂ ਡਰਦੇ ਪਾਣੀ ਜਾਨਾ ਤਲਾ ਤੇ ਕੋਈ ਸੋਪੀਆ লাশ ਪਈ ਹੁੰਦੀ ਪਈ ਹੁੰਦੀ ਹਾਂਜੀ ਜਿੱਡਾ ਮਾੜਾ ਵਕਤ ਸੀ ਹਾਂਜੀ ਤੇ ਉਹ ਪਾਣੀ ਕਹਿੰਦੇ ਅਸੀਂ ਸਾਡੇ ਖੂਨ ਦੀਆਂ ਰੱਤਾਂ ਅਸੀਂ ਇਹਨੇ ਦੇਖ ਆਪਣੇ ਬੱਚਿਆਂ ਦੀਆਂ ਆਪਣੇ ਖਾਨਦਾਨ ਦੀਆਂ ਮਾਪੇ ਬਾਪ ਦੀ ਅਸੀਂ ਉਹ ਮਿੱਟੀ ਨੂੰ ਭੁੱਲਣਾ ਨਹੀਂ ਚਾਹੁੰਦੇ ਅਸੀਂ ਉਹ ਮਿੱਟੀ ਨੂੰ ਯਾਦ ਕਰਨਾ ਚਾਹੁੰਦੇ ਆ ਸਾਡੀਆਂ ਉਹਨਾਂ 'ਚ ਮੁਹੱਬਤਾਂ ਸਾਡੇ ਮਾਂ-ਬਾਪ ਦੇ ਖੂਨ ਹੈ ਕਦਮ ਲੱਗੇ ਆ ਖਾਨਦਾਨ ਦੀ ਮੁਹੱਬਤ ਹੈ ਉਹ ਮਿੱਟੀ ਨਾਲ ਆਉਣ ਵਾਲੀਆਂ نسلਾਂ ਨੂੰ ਬੇਟਾ ਅਸੀਂ ਜਿਹੜਾ ਕਹਿੰਦੇ ਆ ਕਿ ਜਿਵੇਂ ਸਾਡੇ ਮਾਂ-ਬਾਪ ਨੇ ਅਸੀਂ ਇੰਡੀਆ ਨਹੀਂ ਵੇਖਿਆ ਸਾਡੇ ਮਾਂ-ਬਾਪ ਨੇ ਸਾਨੂੰ ਦੱਸੀਆਂ ਮੁਹੱਬਤਾਂ ਯਾਦਾਂ ਵਕਤ ਉਹ ਪੁੱਤ ਹੁਣ ਅਸੀਂ ਆਪਣੀ ਔਲਾਦ ਨੂੰ ਦੱਸਦੇ ਆਂ ਕੇ ਬੇਟੇ ਆਖਿਰ ਆਪਣੇ ਵੱਡ-ਵਡੇਰਿਆਂ ਦਾ ਦੇਸ ਹੀ ਆ ਹਾਂਜੀ ਸਾਡੇ ਮਾਪੇ ਬਾਪ ਦਾਦੇ ਦਾ ਪਰਦਾਦੇ ਤੋਂ ਪੂਰਾ ਖਾਨਦਾਨ ਉਸ ਮਿੱਟੀ ਨਾਲ ਜੁੜਿਆ ਹੋਇਆ ਜੁੜਿਆ ਹਾਂਜੀ ਤੇ ਤੁਹਾਨੂੰ ਪਤਾ ਜਿੱਥੇ ਖਾਨਦਾਨ ਦਾ ਵਕਤ ਗੁਜ਼ਰਿਆ ਹੋਵੇ ਉਹ ਮਿੱਟੀ ਬੜੀ ਪਿਆਰੀ ਹੁੰਦੀ ਆ ਉਹ ਬੜੀ ਪਿਆਰੀ ਹੁੰਦੀ ਆ ਉਹ ਧਰਤੀ ਬੜੀ ਪਿਆਰੀ ਹੁੰਦੀ ਆ ਉਸ ਦੇਸ਼ ਦੇ ਲੋਕ ਬੜੇ ਪਿਆਰੇ ਹੁੰਦੇ ਆ